ਬੀਤੇ ਦਿਨੀ ਜੰਡਿਆਲਾ ਗੁਰੂ ਭੀੜ ਭੜਾਕੇ ਵਾਲੇ ਦਰਸ਼ਨੀ ਬਾਜ਼ਾਰ ਨੇੜੇ ਵਾਲਮੀਕੀ ਚੌਂਕ ਵਿੱਚ ਇੱਕ ਦੁਕਾਨ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਸਨ, ਜਿਸ ਵਿੱਚ ਦੁਕਾਨ ਤੇ ਕੰਮ ਕਰਦੀ ਇੱਕ ਕੋਮਲ ਨਾਮ ਦੀ ਲੜਕੀ ਜ਼ਖਮੀ ਹੋ ਗਈ ਸੀ, ਜਦੋਂ ਕਿ ਦੁਕਾਨ ਦੇ ਮਾਲਕ ਵਾਲ-ਵਾਲ ਬਚੇ। ਜੰਡਿਆਲਾ ਗੁਰੂ ਤੋਂ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਵਿਸ਼ੇਸ਼ ਤੌਰ ਤੇ ਪੀੜਤ ਦੁਕਾਨਦਾਰ ਮਾਲਕਾਂ ਦੇ ਘਰ ਪਹੁੰਚੇ ਅਤੇ ਪਰਿਵਾਰ ਨੂੰ ਹੌਸਲਾ ਦਿੱਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੈਨੀ ਬੰਡਾਲਾ ਨੇ ਕਿਹਾ ਕਿ ਪੰਜਾਬ ਦੇ ਹਾਲਾਤ ਅੱਤਵਾਦ ਦੇ ਦੌਰ ਨਾਲੋਂ ਵੀ ਮਾੜੇ ਅਤੇ ਚਿੰਤਾਜਨਕ ਹੋ ਚੁੱਕੇ ਹਨ।
ਇਹ ਆਪਣੇ ਆਪ 'ਚ ਇਹ ਗੱਲ ਨੂੰ ਦਰਸਾ ਰਿਹਾ ਕਿ ਪੰਜਾਬ ਦੇ ਅੰਦਰ, ਖਾਸ ਕਰਕੇ ਹਲਕਾ ਜੰਡਿਆਲਾ ਦੇ ਅੰਦਰ ਜਿਹੜਾ ਲਾਅ ਐਂਡ ਆਰਡਰ ਹੈ, ਬੁਰੇ ਤਰੀਕੇ ਦੇ ਨਾਲ ਜਿਹੜਾ ਹੈ ਉਹ ਫੇਲ ਹੋ ਚੁੱਕਾ ਹੈ। ਪਹਿਲਾਂ ਪਿਛਲੇ ਸਾਲ ਆਉਂਦਾ ਸੀ ਦੁਕਾਨਾਂ ਤੇ ਤੇ ਚੋਰੀਆਂ ਤੇ ਲੁੱਟਮਾਰ ਪੂਰੇ ਜ਼ੋਰਾਂ ਤੇ ਸੀਗੀ। ਕੋਈ ਦੁਕਾਨ ਕਹਿੰਦਾ ਸੀ ਕੱਲ੍ਹ ਮੇਰੀ ਦੁਕਾਨ ਟੁੱਟ ਗਈ, ਮੇਰੀ ਦੁਕਾਨ ਤੇ ਚੋਰੀ ਹੋ ਗਈ। ਤੇ ਹੁਣ ਹਾਲਾਤ ਇਹ ਬਣੇ ਪਏ ਆ ਵੀ ਕੋਈ ਕਹਿੰਦਾ ਯਾਰ ਮੇਰੀ ਦੁਕਾਨ ਤੇ ਆ ਕੇ ਗੋਲੀ ਚਲਾ ਗਏ ਔਰ ਮੇਰੀ ਦੁਕਾਨ ਤੇ ਗੋਲੀ ਚਲਾ ਗਏ। ਬਹੁਤ ਬੁਰੇ ਹਾਲਾਤ ਨੇ ਔਰ ਇਹ ਪੰਜਾਬ ਸਰਕਾਰ ਨੂੰ ਇਹ ਜਿਹੜੀ ਕੁੰਭਕਰਨ ਦੀ ਨੀਂਦ ਸੁੱਤੇ ਪਏ, ਇਹਨੂੰ ਜਾਗਣਾ ਚਾਹੀਦਾ, ਆਪਣੀ ਜ਼ਿੰਮੇਵਾਰੀ ਨੂੰ ਸਮਝਣਾ ਚਾਹੀਦਾ।